ਤਾਂ ਬੜੇ ਤਨੀਸੀ ਔਰ ਬੜੇ ਇੱਕ ਨੇਕ ਇਨਸਾਨ ਚਲਾ ਗਿਆ ਮਤਲਬ ਲੱਖਾਂ ਲੋਕ ਰੋਜ਼ ਦੁਨੀਆ ਤੇ ਆਉਂਦੇ ਆ ਤੇ ਲੱਖਾਂ ਲੋਕ ਰੋਜ਼ ਦੁਨੀਆ ਤੋਂ ਚਲੇ ਜਾਂਦੇ ਆ ਪਰ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਆਉਂਦੇ ਤਾਂ ਜ਼ਰੂਰ ਹੈ ਪਰ ਆਪਣੀ ਸੇਵਾ ਆਪਣਾ اخلاق ਆਪਣਾ ਕਿਰਦਾਰ ਉਹਦੀ وجہ ਨਾਲ ਆਉਂਦੇ ਤਾਂ ਦੁਨੀਆ ਤੇ ਜ਼ਰੂਰ ਹੈ ਪਰ ਫਿਰ ਜਾਂਦੇ ਨਹੀਂ ਅਮਰ ਹੋ ਜਾਂਦੇ ਕਿ ਢਿੰਡਸਾ ਸਾਹਿਬ ਜਿਹੜੀ ਉਹਨਾਂ ਦੀ ਜਿਹੜੀ ਸਖਸੀਅਤ ਸੀ ਬੇਦਾਗ ਸਖਸੀਅਤ ਸੀ ਔਰ ਪੰਜਾਬ ਨੂੰ ਔਰ ਉਹਨਾਂ ਦੇ ਖਾਨਦਾਨ ਨੂੰ ਜ਼ਾਹਿਰ ਕਿ ਬੜਾ ਵੱਡਾ ਨੁਕਸਾਨ ਹੈ ਔਰ ਉਹਨਾਂ ਦੀ ਜਿਹੜੀ ਰਾਜਨੀਤੀ ਦਾ ਜਿਹੜਾ ਮਕਸਦ ਸੀ ਔਰ ਮਹਿਵਰ ਸੀ ਉਹ ਇਹੀ ਸੀ ਕਿ ਪੰਜਾਬ ਜਿਹੜਾ ਹੈ ਪੰਜਾਬ ਨੂੰ ਕਿਵੇਂ ਉੱਚਾ ਚੱਕਿਆ ਜਾ ਸਕੇ ਔਰ ਅੱਜਕਲ ਇਹ ਕਿਸਮ ਦੇ ਲੋਕ ਜਿਹੜੇ ਹੈ ਇਹ ਜਿਹੜੇ ਸਾਂਚੇ ਜਿਹੜੇ ਸਾਂਚੇ 'ਚ ਢਿੰਡਸਾ ਸਾਹਿਬ ਬਣੇ ਸੀ ਮੈਨੂੰ ਲੱਗਦਾ ਰੱਬ ਨੇ ਉਹ ਸਾਂਚੇ ਹੀ ਤੋੜਦੇ ਉਹ ਜਦੋਂ ਮੈਂ ਛੋਟਾ ਹੁੰਦਾ ਸੀ ਇਹ ਤਾਂ ਇੱਕ ਪੀਟਰ ਕਾਰ ਆਂਦੀ ਹੁੰਦੀ ਸੀ ਬੜੀ ਉਹ ਅੱਜ ਕੱਲੋ ਮਾਡਲ ਹੀ ਖਤਮ ਹੋ ਗਏ ਟਿੰਟਸਾ ਸਾਹਿਬ ਵਾਲੇ ਤਾਂ ਮਾਡਲ ਹੀ ਖਤਮ ਹੋ ਗਏ ਚੰਗੇ ਬੰਦਿਆਂ ਦੀ ਮਤਲਬ ਦੇਖੋ ਆਣਾ ਜਾਣਾ ਤਾਂ ਦੁਨੀਆ ਤੇ ਬਣਿਆ ਇਹ ਤਾਂ ਕੁਦਰਤ ਦਾ ਨਿਯਮ ਹੈ ਪਰਮਾਤਮਾ ਦਾ ਇੱਕ ਸੂਲ ਹੈ ਬੰਦੇ ਆਂਦੇ ਚਲੇ ਜਾਂਦੇ ਆ ਪਰ ਜੋ ਟਿੰਟਸਾ ਸਾਹਿਬ ਦੇ ਜਿਹੜੇ ਟਰਨਮੇ ਜਾਂ ਜਿਹੜਾ ਉਹਨਾਂ ਨੇ ਪੰਜਾਬ ਦੀ ਖਿਦਮਤ ਕੀਤੀ ਹੈ ਉਹ ਨਾ ਪੁਲਾਉਣਾ ਬਾਦਲ ਸਾਹਿਬ ਦੇ ਨਾਲ ਸੱਜੀ ਬਾਹ ਮਰਨ ਕੇ ਕੰਮ ਕੀਤਾ ਤੇ ਮੇਰਾ ਜਿਹੜਾ ਮੇਰੀ ਬਚਪਨ ਤੋਂ ਜਿਹੜੀ ਮੇਰੀ ਜਦੋਂ ਹੋਸ਼ ਆਉਂਦਾ ਇੱਕ ਬੱਚੇ ਨੂੰ ਮੈਨੂੰ ਪੰਜ 6 ਸਾਲ ਦੇ ਬੱਚੇ ਨੂੰ ਹੋਸ਼ ਆਣਾ ਸ਼ੁਰੂ ਹੋ ਜਾਂਦਾ ਤੇ ਕੋਦੋਂ ਦਾ ਮੈਂ ਟਿੰਸਾ ਸਾਹਿਬ ਨੂੰ ਆਪਣੀ ਜ਼ਿੰਦਗੀ ਦਾ ਮਤਲਬ ਪਰਮੇਂਦਰ ਦੇ ਬਾਅਦ ਜਿਵੇਂ ਹੁੰਦਾ ਕਿ ਚਲੋ ਪਰਮੇਂਦਰ ਦਾ ਤਾਂ ਹੈ ਹੀ ਬਟ ਸਾਡਾ ਇੱਕ ਇੱਕ ਜਿਹਨੂੰ ਵੱਡਾ ਪਰਿਵਾਰ ਕਹਿੰਦੇ ਵਸੀ ਪਰਿਵਾਰ ਉਹਨਾਂ ਦੇ ਸਾਡੇ ਬਜ਼ੁਰਗ ਸੀ ਉਹ ਬਜ਼ੁਰਗ ਚਲੇ ਗਏ ਉਸ ਦਿਨ ਦਾ ਦੁੱਖ ਵੀ ਹੈ ਕੋਈ ਯਾਦ ਹੈ ਜ਼ਿਹਨ ਦੇ ਵਿੱਚ ਟਿੰਡਾ ਸਾਹਿਬ ਦਾ ਜ਼ਿਹਨ ਦੇ ਤਾਂ ਵਿੱਚ ਕੀ ਹੈ ਕਿ ਸਿਆਸੀ ਜਿਹੜੇ ਕਦਮ ਜਿਹੜੇ ਸਭ ਤੋਂ ਪਹਿਲਾਂ ਚੱਕੇ ਉਹ ਇਹਨਾਂ ਦੀ ਰੇਨਮਾਈ ਹੇਠ ਹੀ ਚੱਕੇ ਸੀ ਜਦੋਂ ਪਹਿਲਾ ਗਿੱਦੜਵਾਦਾ ਇਲੈਕਸ਼ਨ ਹੋਇਆ ਤਾਂ ਇਦਦਰ ਅਸਲ ਉਹ ਮੈਂ ਥੋੜੀ ਲੜਿਆ ਸੀ ਇਹਨਾਂ ਲੋਕਾਂ ਨੇ ਆ ਕੇ ਲੜਿਆ ਸੀ ਤੇ ਇਹਨਾਂ ਦੀ ਵਜ੍ਹਾ ਨਾਲ ਹੀ ਰਾਜਨੀਤੀ ਚ ਆਇਆ ਹਾਂ ਤੇ ਅੱਜ ਇਸ ਦਿਨ ਦਾ ਦੁੱਖ ਥੈਂਕ ਯੂ